ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਕਈ ਮਹੀਨਿਆਂ ਬਾਅਦ ਇਸ ਚੈਨਲ ਤੇ ਦੁਬਾਰਾ ਫੇਰ। ਅੱਜ ਇਹ ਚੱਲਿਆ ਹੈਗਾ ਟੂਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੀਨੀਵਾਲ ਦਾ, ਤੇ ਤੁਹਾਨੂੰ ਦਿਖਾਵਾਂਗੇ, ਕਵਰ ਕਰਾਂਗੇ। ਅਜੇ ਸਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ ਜੀ ਸਤਿ ਸ਼੍ਰੀ ਅਕਾਲ। ਹੈਲੋ, ਕੀ ਹਾਲ ਚਾਲ ਨੇ? ਇਹ ਬੱਚੇ ਸਾਰੇ ਜਾ ਰਹੇ ਨੇ ਸਾਡੇ ਨਾਲ, ਤੇ ਇੱਥੋਂ ਦੇ ਦੋ ਟੂਰ ਹੁੰਦੇ ਨੇ, ਇੱਕ ਮੁੰਡਿਆਂ ਦਾ ਅਗਲੇ ਹਫ਼ਤੇ ਆ, ਤੇ ਹੁਣ ਕੁੜੀਆਂ ਦੇਖੋ ਕੁੜੀਆਂ ਕਿਵੇਂ ਚਾਅ ਨਾਲ ਜਾ ਰਹੀਆਂ ਨੇ। ਇਹ ਟੂਰ ਜਿਹੜੇ ਹੁੰਦੇ ਆ ਵਿੱਦਿਅਕ ਟੂਰ ਹੁੰਦੇ ਆ, ਇਹ ਵੀ ਇਸ ਸਿੱਖਿਆ ਦਾ ਇੱਕ ਜ਼ਰੂਰੀ ਪੱਖ ਹੁੰਦਾ ਗਾ। ਜਿਵੇਂ ਕਿ ਤੁਹਾਨੂੰ ਪਤਾ ਹੈਗਾ ਵੀ ਇਹ ਚੈਨਲ ਹੈਗਾ ਜਿਹੜਾ Teacher Couple, ਇਹ ਐਜੂਕੇਸ਼ਨ ਪੱਖ ਤੋਂ ਹੀ ਹੈਗਾ। ਇਹਦੇ ਵਿੱਚ ਵਿਦਿਆਰਥੀਆਂ ਦੇ ਸਾਰੇ ਵਿਦਿਆਰਥੀ ਸਾਡੇ ਤੇ ਵਿਦਿਆਰਥੀ ਦੇ ਮਾਪੇ ਇਹਦੇ ਵਿੱਚ ਅਟੈਚ ਨੇ, ਤੇ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਵੀ ਸਾਰਾ ਕੁਝ ਦਿਖਾਵਾਂਗੇ ਵੀ ਕਿੱਥੇ ਚੱਲੇ ਹੈਗੇ ਅੱਜ ਅਸੀਂ ਟੂਰ ਤੇ। ਇਹ ਇੱਕ ਪ੍ਰਸਿੱਧ ਹਿੰਦੂ ਤੀਰਥ ਸਥਾਨ ਵੀ ਇਹਨੂੰ ਕਹਿੰਦੇ ਆ, ਮੰਦਿਰ ਹੈਗਾ, ਜਿੱਥੇ ਪਹਿਲਾਂ ਮਤਲਬ ਬਹੁਤ ਸਾਰੇ ਜਿਵੇਂ ਕਹਿੰਦੇ ਹੈਗੇ ਗਤੀ ਲਈ ਆਉਂਦੇ ਸੀਗੇ। ਹੁਣ ਵੀ ਆਉਂਦੇ ਆ ਬਹੁਤ ਸਾਰੇ ਲੋਕ, ਪਰ ਪਹਿਲਾਂ ਬਹੁਤ ਜ਼ਿਆਦਾ ਆਉਂਦੇ ਸੀਗੇ। ਤੇ ਜਿਵੇਂ ਆਪਣੇ ਕਿਸੇ ਦੀ ਮ੍ਰਿਤੂ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਗਤੀ ਲਈ ਜਾਂਦੇ ਹੈਗੇ ਆ, ਆਉਂਦੇ ਹੈਗੇ ਆ। ਇਹ ਉਹ ਮੰਦਿਰ ਹੈਗਾ ਪਿਹੋਵਾ ਦਾ। ਆਹ ਦੇਖੋ ਇਹ ਬੈਠੇ ਨੇ ਜਿਹੜੇ ਨੇ, ਮਤਲਬ ਇਹ ਸਾਰੇ ਗਤੀ ਕਰਾਉਣ ਆਏ ਹੋਏ ਨੇ, ਆਪਣੇ ਜਿਹੜੇ ਪਿਆਰੇ ਵਿਛੜ ਜਾਂਦੇ ਨੇ ਉਹ ਗਤੀ ਕਰਾਉਣ ਆਏ ਨੇ, ਉਹ ਬੈਠੇ ਨੇ। ਜਿਵੇਂ ਉਹ ਬੈਠੇ ਨੇ ਸਾਰੇ, ਇਹ ਸਾਰੇ ਮਤਲਬ ਉਹ ਕਰਦੇ ਆ, ਪੂਜਾ ਪਾਠ ਵਾਲੇ ਬੈਠੇ ਆ, ਇਹ ਕਰਾ ਰਹੇ ਆ, ਗਤੀ ਵਾਂਗੂ ਕਰਾ ਰਹੇ ਆ। ਇਹ ਸਾਰਾ ਸਰੋਵਰ ਆ, ਇਹਦੇ ਵਿੱਚ ਇਸ਼ਨਾਨ ਕਰਕੇ ਅਗਲਾ ਤੇ ਫਿਰ ਅੱਗੇ ਆਉਂਦਾ ਗਾ। ਅੱਗੇ ਉਹੀ ਜਿਵੇਂ ਪੰਡਿਤ ਬੈਠੇ ਨੇ, ਉਸੇ ਤਰ੍ਹਾਂ ਜਿਵੇਂ ਹਰਿਦੁਆਰ ਵਿਖੇ ਪਹਿਲਾਂ ਜਾਤੀ ਦੇ ਅਨੁਸਾਰ ਮਤਲਬ ਉਹ ਉਸ ਤਰ੍ਹਾਂ ਪੰਡਿਤ ਨੇ, ਫਿਰ ਉਹ ਮੰਤਰ ਉਚਾਰਨ ਕਰਦੇ ਨੇ ਅਤੇ ਉਹ ਗਤੀ ਵਾਲਾ ਕਰਾਉਣ ਵਾਲਾ ਕੰਮ ਕਰਦਾ। ਅਤੇ ਇਸੇ ਤਰ੍ਹਾਂ ਗਿਆ ਵਿਖੇ ਵੀ ਹੈਗਾ, ਮਤਲਬ ਉਸ ਤਰ੍ਹਾਂ ਵੀ ਆਪਣੇ ਪੂਰਵਜਾਂ ਦੀ ਯਾਦ ਦੇ ਵਿੱਚ ਜਿਹੜੇ ਵਿਛੜ ਜਾਂਦੇ ਆ ਉਹਨਾਂ ਦੀ ਗਤੀ ਲਈ ਜਾਂਦਾ ਹੈਗਾ, ਪਿੰਡਦਾਨ ਬੋਲਦੇ ਹੈਗੇ ਉਸ ਤਰ੍ਹਾਂ ਉਹਨੂੰ ਕਰਦੇ ਹੈਗੇ ਆ। ਸਾਡੇ ਨਾਲ ਬੱਚੇ ਖੜ੍ਹੇ ਆ ਸਾਰੇ, ਅਤੇ ਹੁਣ ਅਸੀਂ ਮੰਦਿਰ ਦੇ ਵਿੱਚੋਂ ਅੰਦਰੋਂ ਦਰਸ਼ਨ ਕਰਕੇ ਆਏ ਹੈਗੇ ਆ। ਅੰਦਰ ਤਾਂ ਵੀਡੀਓਗ੍ਰਾਫੀ ਅਲਾਊਡ ਨਹੀਂ ਸੀਗੀ, ਇਸ ਕਰਕੇ ਅਸੀਂ ਬਾਹਰੋਂ ਹੀ ਕਰ ਰਹੇ ਹੈਗੇ ਆ। ਆਹ ਦੇਖੋ ਇੱਧਰ ਜਿਹੜੇ ਬੈਠੇ ਨੇ ਅੰਦਰ, ਉਹ ਪੂਜਾ ਕਰੀ ਜਾਂਦੇ ਆ ਬੈਠੇ, ਅਤੇ ਇਹ ਸਾਰੇ ਮਤਲਬ ਉਹ ਹੈਗੇ ਉਹ ਪਿੰਡਦਾਨ ਵਾਲੇ ਜਾਂ ਫਿਰ ਅੱਡੋ ਅੱਡੀ ਉਹ ਗਤੀ ਕਰਾਉਣ ਲਈ ਆਪਣੇ ਜਿਹੜੇ ਵਿਛੜ ਗਏ ਸ- ਅਗਲਿਆਂ ਦੇ ਪਰਿਵਾਰ ਦੇ ਜੀ, ਉਹਨਾਂ ਦੇ ਲਈ ਗਤੀ ਕਰਾਉਣ ਲਈ ਆ ਰਹੇ ਨੇ ਸਾਰੇ। ਅਤੇ ਇਹ ਇੱਧਰ ਦੀ ਵੀ ਰਸਤਾ ਹੈਗਾ, ਉਹ ਬੈਠੇ ਨੇ ਜਿਵੇਂ ਕਰਦੇ ਹੈਗੇ ਨੇ, ਅਤੇ ਉਹ ਅੱਡੋ ਅੱਡੀ ਬੈਠੇ ਹੈਗੇ ਨੇ ਇਹ, ਅਤੇ ਆਪਣੇ ਜਿਹੜੇ ਵਿਛੜ ਗਏ ਪਰਿਵਾਰ ਦੇ ਮੈਂਬਰ ਉਹਨਾਂ ਦੀ ਗਤੀ ਕਰਾਉਣ ਲਈ ਆ ਰਹੇ ਨੇ। ਇਹ ਪਿਹੋਵਾ ਦਾ ਮੰਦਿਰ ਸੀਗਾ। ਇਹ ਇਹ ਹੈਗਾ ਜੀ ਪਿਹੋਵਾ ਦਾ, ਪਿਹੋਵਾ ਦਾ ਸਰਸਵਤੀ ਤੀਰਥ। ਅਤੇ ਇੱਥੇ ਆਪਣੇ ਜਿਹੜਾ ਕਿਸੇ ਦੇ ਪਰਿਵਾਰ ਦਾ ਕੋਈ ਜੀਅ ਵਿਛੜ ਜਾਂਦਾ ਹੈਗਾ ਅਤੇ ਉਹਦੀ ਗਤੀ ਲਈ ਆਉਂਦੇ ਹੈਗੇ ਅਗਲੇ, ਕਿ ਜਿਵੇਂ ਉੱਥੇ ਹਰਿਦੁਆਰ ਜਾਂ ਫਿਰ ਗਿਆ ਵਿਖੇ ਜਾਂਦੇ ਆ ਲੋਕ ਤਰ੍ਹਾਂ, ਉਸੇ ਤਰ੍ਹਾਂ ਇੱਥੇ ਵੀ ਪਿੰਡਦਾਨ ਹੈਗਾ। ਅਤੇ ਇੱਥੇ ਪੰਡਤ ਉਸੇ ਤਰ੍ਹਾਂ ਕੋਈ ਆਪਦੇ ਜਾਤੀ ਜਾਂ ਦੇ ਅਨੁਸਾਰ ਮਤਲਬ ਉਹ ਕਰਦੇ ਹੈਗੇ ਨੇ, ਅਤੇ ਉਸ ਤਰ੍ਹਾਂ ਪੰਡਤ ਬੈਠੇ ਆ। ਆਹ ਦੇਖੋ, ਆਹ ਗਤੀ ਕਰਵਾਉਣ ਆਏ ਨੇ ਵਿਚਾਰੇ, ਹੈ ਨਾ। ਇਹ ਇਹ ਬਹੁਤ ਸਾਰੇ ਮੰਦਿਰ ਨੇ, ਜਿਵੇਂ ਕਿ ਉਹ ਤੀਰਥ ਸਥਾਨ ਹੈਗਾ ਜਿਹੜਾ, ਉੱਥੇ ਹਰੇਕ ਥਾਂ 'ਤੇ ਬਹੁਤ ਮੰਦਿਰ ਹੁੰਦੇ ਆ। ਇਹ ਕਾਫੀ ਵੱਡਾ ਸਰੋਵਰ ਹੈ, ਤੁਹਾਨੂੰ ਦਿਸਦਾ ਹੋਊਗਾ। ਇਹ ਦੇਖੋ ਮੰਦਿਰ ਦਿਸ ਰਿਹਾ ਸਾਹਮਣੇ ਤੁਹਾਨੂੰ। ਹਾਂ,
ਇਹ ਪਵਿੱਤਰ ਸਰਸਵਤੀ ਨਦੀ ਦੇ ਕਿਨਾਰੇ ਵਸਿਆ ਹੈਗਾ ਪੁਰਾਤਨ ਸ਼ਹਿਰ ਪਿਹੋਵਾ। ਅਸੀਂ ਕੁਰੂਕਸ਼ੇਤਰ ਲੰਘ ਰਹੇ ਸੀਗੇ, ਸੋਚਿਆ ਵਿਦਿਆਰਥੀ ਨੂੰ ਇਹ ਵੀ ਦਿਖਾ ਦਈਏ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਸੋਚਣਗੇ, ਅੱਡੋ ਅੱਡੀ ਵਿਚਾਰ ਹੁੰਦੇ ਆ ਵੀ ਵਿਦਿਆਰਥੀਆਂ ਨੂੰ ਕਿੱਥੇ ਲਈ ਫਿਰਦੇ ਹੈਗੇ ਆ। ਅੱਡੋ ਅੱਡੀ ਆਸਥਾ ਹਰੇਕ ਦੀ, ਹਰੇਕ ਦੀ ਸ਼ਰਧਾ ਹੈਗੀ। ਅਤੇ ਇੱਥੇ ਲੋਕ ਆਪਣੇ ਵਿਛੜ ਗਏ ਜਿਹੜੇ ਇੱਥੋਂ, ਜਾਣੀ ਕਿ ਮੌਤ ਹੋਈ ਜਿਨ੍ਹਾਂ ਦੀ, ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ, ਮੁਕਤੀ ਦੇ ਲਈ ਪ੍ਰਾਰਥਨਾ ਕਰਨ ਆਉਂਦੇ ਹੈਗੇ ਆ। ਇੱਥੇ ਯੱਗ ਕਰਾਉਣ ਆਉਂਦੇ ਹੈਗੇ ਆ, ਪੂਜਾ ਪਾਠ ਕਰਾਉਣ ਆਉਂਦੇ ਹੈਗੇ ਆ, ਅਤੇ ਤਾਂ ਕਿ ਉਹਨਾਂ ਦੀ ਮੁਕਤੀ ਹੋ ਸਕੇ। ਜਾਣੀ ਇਹਨੂੰ ਇੱਕ ਤਰ੍ਹਾਂ ਪਿੰਡਦਾਨ ਵੀ ਬੋਲ ਦਿੰਦੇ ਹੈਗੇ ਆ। ਤਾਂ ਇੱਥੋਂ ਦੀ ਲੰਘਦੇ ਕਰਕੇ ਅਸੀਂ ਵਿਦਿਆਰਥੀਆਂ ਨੂੰ ਇਹ ਦਿਖਾਇਆ ਹੈਗਾ, ਅਤੇ ਤੁਹਾਨੂੰ ਹੋ ਸਕਦਾ ਵਧੀਆ ਲੱਗਿਆ ਹੋਊਗਾ। ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਲਓ ਜੀ, ਇਹ ਸੀਗਾ ਸ੍ਰੀ ਸਰਸਵਤੀ ਤੀਰਥ ਸਥਲ।